ਕਹਿੰਦੇ ਵੀ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਸੋਹਣ ਸਿੰਘ ਠੰਡਲ ਦਾ, ਉਹਨਾਂ ਸਟੇਟਮੈਂਟ ਦਿੱਤੀ ਹੈ ਮੀਡੀਆ ਨੂੰ ਉਹਦੇ ਬਾਰੇ।
ਉਹ ਡਾਕਟਰ ਹੈ, ਉਹਦਾ ਹੋਇਆ ਫਿਰਦਾ, ਮੈਂ ਤਾਂ ਆਮ ਆਦਮੀ ਹਾਂ।
ਠੀਕ ਹੈ।
ਹਾਂਜੀ, ਉਹ ਸਾਰਾ ਟੱਬਰ ਡਾਕਟਰ ਹੋਣ ਦੇ ਬਾਵਜੂਦ ਉਹ ਆ ਲੋਕਾਂ ਦੇ ਦਰ ਦਰ ਘੁੰਮਦਾ ਫਿਰਦਾ। ਸੰਤੁਲਨ ਉਹਦਾ ਖਰਾਬ ਆ ਕਿ ਮੇਰਾ ਖਰਾਬ ਆ? ਉਹ ਡਾਕਟਰ ਆ, ਸੇਵਾ ਕਰੇ ਲੋਕਾਂ ਦੀ, ਇਲਾਜ ਕਰੇ, ਨਾਲੇ ਪੈਸੇ ਕਮਾਵੇ। ਠੰਡਲ ਤਾਂ ਇੱਕ ਸਧਾਰਨ ਪਰਿਵਾਰ ਦੇ ਵਿੱਚ ਵਾ। ਮੈਂ ਤਾਂ ਵੋਟਾਂ ਮੰਗਦਾ ਫਿਰਦਾ, ਉਹ ਡਾਕਟਰ ਹੋ ਕੇ ਕਿਉਂ ਘਰ ਘਰ ਤੁਰਿਆ ਫਿਰਦਾ? ਇਸ ਕਰਕੇ ਸਾਰਿਆਂ ਨੂੰ ਲੱਗਦਾ ਹੁੰਦਾ, ਇਹ ਤਾਂ ਲੋਕ ਹੁਣ ਫੈਸਲਾ ਕਰਨਗੇ ਵੀ ਟੌਨਿਕ ਕਿਹਨੂੰ। ਗੱਲ ਇਹ ਹੈ ਕਿ ਆਪਾਂ ਉੱਥੇ ਆਪਣਾ ਜਿਹਨੂੰ ਪੋਜੈਸ਼ਨ ਕਹਿੰਦੇ ਆ ਨਾ, ਨਾ ਉੱਥੇ ਚਾਰ ਦੀਵਾਰੀ ਕਰ ਸਕੇ, ਨਾ ਉੱਥੇ ਕੋਈ ਪਿੱਲਰ ਲਾ ਕੇ ਕਬਜ਼ਾ ਕਰ ਸਕੇ। ਤੇ ਉਹ ਫਿਰ ਲੋਕ ਕਈ ਵਾਰੀ ਖੱਬੇ ਸੱਜਿਓਂ ਕਰ ਲੈਂਦੇ ਆ। ਤੇ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਇੱਧਰਲੇ ਪਾਸੇ, ਮੈਂ ਪਹਿਲੀ ਵਾਰੀ ਆਇਆ, ਤੇ ਜਾਂ ਤਾਂ ਆਪਾਂ ਤੁਸੀਂ ਲੇਟ ਆਏ ਆ, ਕਿਉਂਕਿ ਮੈਂ 17 ਨੂੰ ਬਿਜਲੀ ਵੀ ਚਾਹੀਦੀ ਆ, ਪਾਣੀ ਵੀ ਚਾਹੀਦਾ, ਆਪਣੇ ਜਿਹੜਾ ਧਰਮ ਦੇ ਲਈ ਮਸਜਿਦ ਵੀ ਚਾਹੀਦੀ ਆ। ਉਹ ਸਾਰੀਆਂ ਗੱਲਾਂ, ਕਬਰਸਤਾਨ ਤਾਂ ਉਦੋਂ ਵੀ ਜ਼ਿਆਦਾ ਜ਼ਰੂਰੀ ਆ। ਔਰ ਮੈਨੂੰ ਹੁਣੇ ਹੀ ਥੋੜ੍ਹੇ ਦਿਨ ਪਹਿਲਾਂ ਮੈਨੂੰ ਜਿਹੜੇ ਕ੍ਰਿਸਚੀਅਨ ਵੀ ਮੈਨੂੰ ਮਿਲੇ ਸੀ ਕਾਫੀ, ਉਹਨਾਂ ਨੇ ਮੀਡੀਆ ਨੇ 100-150 ਬੰਦੇ ਦਾ ਇਕੱਠ ਕਰਕੇ ਮੈਨੂੰ ਉੱਥੇ ਬੁਲਾਇਆ ਸੀਗਾ। ਉਹਨਾਂ ਦੀ ਵੀ ਮੰਗ ਵਾ, ਉਹਨਾਂ ਨੂੰ ਵੀ ਉਹ ਚਾਹੀਦੇ ਹੈਗੇ ਆ। ਇਹ ਇੱਕ ਵੱਡੀ ਲੋੜ ਆ ਇਹ। ਔਰ ਸਾਡੇ ਵਕਫ ਬੋਰਡ ਆ, ਤੁਹਾਨੂੰ ਕਿਉਂ ਨਹੀਂ ਕੋਆਪਰੇਟ ਕਰਦਾ? ਤੁਹਾਡੀ ਲੀਡਰਸ਼ਿਪ ਆ, ਚਾਹੇ ਹੁਸ਼ਿਆਰਪੁਰ ਬੈਠੀ ਹੈ, ਕਿਤੇ ਬੈਠੀ ਆ, ਉਹ ਆਪਾਂ ਵਕਫ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚੋਂ ਕਹਿ ਕੇ ਆਪਾਂ ਅਲਾਟ ਕਰਾ ਲਈਏ ਉੱਥੋਂ ਕਹਿ ਕੇ। ਤੁਸੀਂ ਹੁਣ ਜਿੱਦਾਂ ਹੁਣ ਤੂੰ ਹੈਗਾ ਆ, ਜਿਹੜਾ ਕੋਈ ਬੰਦਾ ਥੋੜ੍ਹਾ ਘੁੰਮਣ ਫਿਰਨ ਵਾਲਾ, ਇਹ ਤੋਂ ਬਾਅਦ ਮੇਰੇ ਨਾਲ ਰੱਖੋ ਸੰਪਰਕ, ਜਿਹੜਾ ਇੱਥੋਂ ਆਪਣਾ ਜ਼ਿਲ੍ਹੇ ਦਾ ਮੁਖੀ ਹੈ, ਮੈਂ ਉਹਦੇ ਕੋਲ ਨਾਲ, ਤੁਹਾਡੇ ਨਾਲ ਚੱਲਾਂਗਾ, ਨਾਲ ਜਾ ਕੇ ਆਪਾਂ ਕਹਿ ਕੇ ਤੇ ਵਕਫ ਬੋਰਡ ਤੋਂ ਉੱਥੋਂ ਕਰਾ ਲਾਂਗੇ। ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਇਹੀ ਆ ਕਿ ਜਦੋਂ ਅਸੀਂ ਇਹ ਕੀਤੇ ਅੱਜ ਤੋਂ 7-8 ਸਾਲ ਪਹਿਲਾਂ, ਤੁਸੀਂ ਆਪਣਾ ਉੱਥੇ ਕਬਜ਼ਾ ਨਹੀਂ ਲੈ ਸਕੇ। ਉੱਥੇ
ਤੁਸੀਂ ਅੱਜ ਤੱਕ ਉੱਥੇ ਕੋਈ ਦਫਨਾਇਆ ਕਿਸੇ ਨੂੰ?
ਜਾਂ ਹੋਰ ਹੁੰਦੀ ਆ, ਲੋਕ ਮੁੜ ਕੇ ਫੇਰ ਕਰ ਲੈਂਦੇ ਆ।
ਫਿਰ ਉਹਨੂੰ ਕਬਜ਼ਾ ਕਰ ਲੈਂਦੇ ਆ।
ਸਾਡੇ ਇੱਥੇ ਤੁਹਾਨੂੰ ਪਤਾ ਵੀ ਲੋਕਾਂ ਨੂੰ ਰੱਜ ਨਹੀਂ। ਇਸ ਕਰਕੇ ਥੋੜ੍ਹਾ ਜਿਹਾ ਹੈਗਾ, ਪਰ ਕੋਈ ਗੱਲ ਨਹੀਂ, ਜਦੋਂ ਕਰਾਂਗੇ ਤਾਂ ਫਿਰ ਕੋਈ ਨਹੀਂ।
ਸਾਡੀ ਬੇਨਤੀ ਇਹ ਨਾ, ਸਾਡਾ ਜ਼ੋਰ ਨਹੀਂ ਚੱਲ ਸਕਦਾ, ਕਿਉਂਕਿ ਜਿੱਥੇ ਜਿਸ ਹਿਸਾਬ ਦੀ ਜਨਤਾ, ਉਸ ਹਿਸਾਬ ਦਾ ਜ਼ੋਰ ਹੈ ਨਾ। ਸਾਡੀ ਤਾਂ ਇੱਕ
ਇੱਧਰ ਦੇਖੋ।
ਸਰਕਾਰ ਤੋਂ ਦੁਖੀ ਆ। ਉਹਦਾ ਰਿਜ਼ਲਟ ਇਹ ਆ ਕਿ ਹਰ ਪਾਸਿਓਂ ਇੱਕ ਭਰਵਾਂ ਹੁੰਗਾਰਾ ਮਿਲ ਰਿਹਾ ਲੋਕਾਂ ਦਾ। ਔਰ ਕਿਉਂਕਿ ਬੜੀਆਂ ਮੁਸ਼ਕਲਾਂ ਨੇ, ਸਰਕਾਰ ਦਾ ਕਿਸੇ ਵੀ ਵਰਗ ਦੀ ਮੁਸ਼ਕਲ ਵੱਲ ਕੋਈ ਧਿਆਨ ਨਹੀਂ ਹੱਲ ਕਰਨ ਦਾ। ਔਰ ਇਹ ਜਿਹੜੀ ਇਲੈਕਸ਼ਨ ਆ, ਬਾਈ ਇਲੈਕਸ਼ਨ, ਭਾਵੇਂ ਇਹਨਾਂ ਸਰਕਾਰ ਨਹੀਂ ਬਦਲਣੀ, ਲੋਕਾਂ ਤੇ ਹੋ ਰਿਹਾ ਅੱਜ ਲਾਅ ਐਂਡ ਆਰਡਰ the position ਆ, ਜਿਸ ਤਰੀਕੇ ਦੇ ਨਾਲ ਨਸ਼ਾ ਘਰ ਘਰ ਆ ਗਿਆ, ਔਰ ਸਭ ਤੋਂ ਵੱਡੀ ਲੋਕਾਂ ਨੂੰ ਜਹਾਲਤ ਝੱਲਣੀ ਪੈ ਰਹੀ ਆ। ਕਿਤੇ ਵੀ ਕੋਈ ਜਵਾਬਦੇਹ ਨਹੀਂ, ਨਾ ਕੋਈ ਸਰਕਾਰ ਦਾ ਮੰਤਰੀ, ਨਾ ਸੰਤਰੀ। ਜਿਵੇਂ ਪੰਜਾਬ ਦਾ ਝੋਨਾ ਪੰਜਾਬ ਦੇ ਕਿਸਾਨ ਮੰਡੀਆਂ 'ਚ ਰੁਲੇ ਆ, ਕੋਈ ਹੈ? ਤੁਸੀਂ ਚਲੋ ਮੀਡੀਆ ਵਾਲੇ ਵੀ ਸਾਡੇ ਪੰਜਾਬ ਦੇ ਹੀ ਆ, ਕਦੇ ਮੁੱਖ ਮੰਤਰੀ ਕਿਸੇ ਮੰਡੀ 'ਚ ਗਿਆ ਹੋਵੇ?
ਉਹਦਾ ਮੰਤਰੀ ਕਿਸੇ ਮੰਡੀ 'ਚ ਗਿਆ ਹੋਵੇ। ਸੋ ਇਹ ਸਾਰੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਆ। ਅੱਜ ਮੈਂ ਖਾਸ ਤੌਰ ਤੇ ਗੁੱਜਰ ਭਾਈਚਾਰੇ ਦੇ ਇੱਧਰ ਆਇਆ। ਇਹਨਾਂ ਦੀਆਂ ਕੁਝ ਆਪਣੀਆਂ ਮੁਸ਼ਕਲਾਂ ਨੇ ਜਿਹੜੀਆਂ ਨੇ ਇਹਨਾਂ ਨੂੰ ਰੋਜ਼ ਦਰਪੇਸ਼ ਆ ਰਹੀਆਂ, ਉਹ ਵੀ ਸੁਣੀਆਂ ਆ ਤੇ ਮੈਂ ਪਹਿਲਾਂ ਵੀ ਇਹਨਾਂ ਦੇ ਹੱਲ ਕੀਤੇ ਜਦੋਂ ਦੂਸਰੇ ਹਲਕਿਆਂ ਦੇ ਵਿੱਚ, ਤੇ ਇਹ ਵੀ ਜਿਹੜਾ ਹੱਲ ਕਰਾਂਗੇ। ਸੋ ਮੇਰੇ ਆਉਣ ਦਾ ਮਕਸਦ ਸਿਰਫ ਇੱਕੋ ਹੀ ਆ ਕਿ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ ਜਾਣ, ਤਾਂ ਕਿ ਇਹਨਾਂ ਦਾ ਕੋਈ ਹੱਲ ਜਿਹੜਾ ਉਹ ਕਰਾਇਆ ਜਾ ਸਕੇ।
ਐਮਪੀ ਸਾਹਿਬ ਕਹਿੰਦੇ ਵੀ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਸੋਹਣ ਸਿੰਘ ਠੰਡਲ ਦਾ, ਉਹਨਾਂ ਸਟੇਟਮੈਂਟ ਦਿੱਤੀ ਹੈ ਮੀਡੀਆ ਨੂੰ, ਉਹਦੇ ਬਾਰੇ।
ਉਹ ਡਾਕਟਰ ਹੈ, ਉਹਦਾ ਹੋਇਆ ਫਿਰਦਾ, ਮੈਂ ਤਾਂ ਆਮ ਆਦਮੀ ਹਾਂ।
ਠੀਕ ਹੈ।
ਹਾਂਜੀ, ਉਹ ਸਾਰਾ ਟੱਬਰ ਡਾਕਟਰ ਹੋਣ ਦੇ ਬਾਵਜੂਦ ਉਹ ਆ ਲੋਕਾਂ ਦੇ ਦਰ ਦਰ ਘੁੰਮਦਾ ਫਿਰਦਾ, ਸੰਤੁਲਨ ਉਹਦਾ ਖਰਾਬ ਹੈ ਕਿ ਮੇਰਾ ਖਰਾਬ ਆ? ਉਹ ਡਾਕਟਰ ਆ, ਸੇਵਾ ਕਰੇ ਲੋਕਾਂ ਦੀ, ਇਲਾਜ ਕਰੇ, ਨਾਲੇ ਪੈਸੇ ਕਮਾਵੇ। ਠੰਡਲ ਤਾਂ ਇੱਕ ਸਧਾਰਨ ਪਰਿਵਾਰ ਦੇ ਵਿੱਚ ਵਾ। ਮੈਂ ਤਾਂ ਵੋਟਾਂ ਮੰਗਦਾ ਫਿਰਦਾ, ਉਹ ਡਾਕਟਰ ਹੋ ਕੇ ਕਿਉਂ ਘਰ ਘਰ ਤੁਰਿਆ ਫਿਰਦਾ? ਇਸ ਕਰਕੇ ਸਾਰਿਆਂ ਨੂੰ ਲੱਗਦਾ ਹੁੰਦਾ, ਇਹ ਤਾਂ ਲੋਕ ਹੁਣ ਫੈਸਲਾ ਕਰਨਗੇ।